ਆਹ ਦੇਖੋ ਲੈ, ਲੜਦੇ ਪਏ ਨੇ, ਹੈਂ। ਆਹ ਸਾਹਮਣੇ ਸਕੂਲ ਆ ਤਕਸ਼ਸ਼ਿਲਾ, ਛੁੱਟੀ ਹੋਈ ਆ, ਪੂਰਾ ਇਕੱਠ ਹੋ ਗਿਆ। ਉਹ ਲੈ, ਕੰਬਾਈਨ ਨੂੰ ਦੇਖਣ ਲਈ ਕਿੰਨੇ ਲੋਕ ਪਿੱਛੇ ਪਿੱਛੇ ਜਾ ਰਹੇ ਨੇ, ਇੱਕ ਕੰਬਾਈਨ ਦੇਖਣ ਲਈ। ਕੀ ਕਰਨ ਲੱਗੇ ਨੇ ਇਹ? ਮੈਨੂੰ ਲੱਗਦਾ ਬੋਰਡ ਪੱਟਣ ਲੱਗੇ ਨੇ। ਇੱਕ ਤੋਂ ਇੱਕ ਚੀਜ਼ ਅਲੱਗ ਹੀ ਹੁੰਦੀ ਹੈ। ਇੱਥੇ ਮੈਂ ਇੱਕ ਹੋਰ ਚੀਜ਼ ਦੇਖੀ ਭਰਾਵੋ, ਬੜੇ ਹੀ ਸਵੇਰੇ ਸਵੇਰੇ ਟੈਂਪੂ ਆਏ, 15 ਰੁਪਏ 'ਚ ਬੋਤਲ ਭਰਵਾਓ, 15 ਰੁਪਏ 'ਚ ਬੋਤਲ ਭਰਵਾਓ, ਜਿਹੜੀ 20 ਲੀਟਰ ਵਾਲੀ ਬੋਤਲ ਹੁੰਦੀ ਆ, 15 ਰੁਪਏ 'ਚ ਭਰਦੇ ਪਏ ਸੀਗੇ। ਹੋਰ ਵੀ ਕਈ ਚੀਜ਼ਾਂ ਸੀ ਗੱਲ ਆ। ਹੁਣ ਮੈਨੂੰ ਲੱਗਦਾ ਕੁਛ ਤੋੜਨ ਲੱਗੇ ਆ, ਕੀ ਕਰਨ ਲੱਗੇ ਆ, ਉਹਦੇ ਪਿੱਛੇ ਇੰਨੀ ਦੁਨੀਆ ਇਕੱਠੀ ਹੋਈ ਪਈ ਆ। ਤੁਹਾਨੂੰ ਟੈਂਪੂ ਵੀ ਦਿਖਾਨਾ ਜਿਹਦੇ ਉੱਪਰ 20-20 ਲੀਟਰ ਪਾਣੀ 15 ਰੁਪਏ ਦਾ ਵੇਚ ਰਹੇ ਨੇ RO ਦਾ। ਇਹ ਆ ਫਰੀਦਾਬਾਦ, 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 ਫਰੀਦਾਬਾਦ। ਦੇਖੋ ਕਿਵੇਂ ਇਕੱਠ ਲੱਗਿਆ ਪਿਆ। ਮੈਨੂੰ ਲੱਗਦਾ ਵੀ ਬੋਰਡ ਪੱਟਣ ਲੱਗੇ ਨੇ ਜਾਂ ਕੀ ਆ ਕੀ ਨਹੀਂ। ਕੇਜਰੀਵਾਲ ਦੇ ਵੀ ਬੜੇ ਬੋਰਡ ਲੱਗੇ ਹੋਏ ਆ ਉਰੇ। NCR area ਹੀ ਲਗਭਗ ਪੈਂਦਾ ਇਹ, ਹਰਿਆਣੇ 'ਚ ਆ। ਹਰਿਆਣੇ 'ਚ ਆ। ਹੁਣ ਟੈਂਪੂ ਦਿਖ ਨਹੀਂ ਰਹੇ, ਸਵੇਰੇ ਸਵੇਰੇ ਬੜੇ ਟੈਂਪੂ ਆਏ ਸੀ। ਮੈਨੂੰ ਲੱਗਦਾ ਨਾ ਰੋਜ਼ ਜਿਵੇਂ ਆਪਣੇ ਉੱਥੇ ਦੁੱਧ ਪਾਉਣ ਆਉਂਦੇ ਨੇ ਨਾ ਦੋਧੀ, ਵੀ ਲਓ ਜੀ ਦੁੱਧ ਲੈ ਲਓ, ਦੁੱਧ ਲੈ ਲਓ, ਉੱਦਾਂ ਉਰੇ ਕੀ ਕਰਦੇ ਨੇ, ਪਾਣੀ ਵੇਚਦੇ ਨੇ। ਮੈਨੂੰ ਲੱਗਦਾ ਰੇਹੜੀਆਂ ਚੱਕਣ ਵਾਲੇ ਨੇ, ਉਹ ਦੇਖ ਲੈ, ਸਾਰੀਆਂ ਕੁਰਸੀਆਂ ਕਰਸੀਆਂ ਚੱਕਣ ਲੱਗ ਗਏ। ਰੇਹੜੀਆਂ ਚੱਕਣ ਵਾਲੇ ਨੇ, ਕਾਰਪੋਰੇਸ਼ਨ ਦੇ ਮੁਲਾਜ਼ਮ ਨੇ। ਮੈਂ ਪਹਿਲਾਂ ਸੋਚਿਆ ਸੀਗਾ ਵੀ ਚੱਲ ਵੀਡੀਓ ਬਣਾਵਾਂ। ਪ੍ਰਭਾਵ ਜੀ ਨਹੀਂ ਦਿਖ ਰਿਹਾ ਉਹ। ਤੇ ਆਹ ਹੈਗੀ ਆ ਮਾਰਕੀਟ, ਬੱਲਬਗੜ੍ਹ ਏਰੀਆ ਪੈਂਦਾ ਇਹ, ਬੱਲਬਗੜ੍ਹ ਏਰੀਆ ਵਾ। ਆਹ ਲੱਗਿਆ ਵਾ ਤੋੜਨ ਪੱਟਣ ਕੁਛ ਮੈਨੂੰ ਲੱਗਦਾ, ਲੋਕੀ ਦੇਖਦੇ ਪਏ ਨੇ। ਦੇਖਦੇ ਆ ਥੋੜ੍ਹੀ ਦੇਰ ਤੱਕ ਵੀ ਕੀ ਕਰਦਾ ਇਹ। ਉਹ ਲੈ, ਚੱਕ ਤੇ ਫੱਟੇ ਰੇਹੜੀ ਦੇ। ਉਹ ਮਾਰੀ ਗਲਾਸ ਲਾਤੀ। ਗਰੀਬਾਂ ਦੇ ਉੱਪਰ ਹੋ ਰਿਹਾ ਜ਼ੁਲਮ, ਗਰੀਬਾਂ ਦੇ ਉੱਪਰ ਹੋ ਰਿਹਾ ਜ਼ੁਲਮ। ਸਵੇਰੇ ਸਵੇਰੇ ਵਿਚਾਰੇ ਨੇ ਲਾਏ ਸੀਗੇ ਨਾਨ, ਤੇ ਨਾਨ ਦੀ ਭਾਣ ਕੱਢਤੀ, ਭਾਣ ਤੋੜਤਾ ਭਰਾਵੋ। ਆਪਾਂ ਹੈਗੇ ਆ ਦੂਜੇ ਏਰੀਏ 'ਚ। ਉਹ ਦੇਖੋ ਰੇਹੜੀ ਐਸੀ ਤੈਸੀ ਮਾਰ ਕੇ ਉਹ ਕੀਤੀ ਪਰੇ, ਰੇਹੜੀ ਚੱਕ ਕੇ ਮਾਰੀ ਪਰੇ। ਹੁਣ ਦੇਖ ਵੀ ਇਹ ਕੀ ਕਰਦਾ ਵਾ, ਕੀ ਨਹੀਂ।
ਕਿਸੇ ਗਰੀਬ ਬੰਦੇ ਦਾ ਜਲੂਸ ਕੱਢ ਕੇ ਉਹ ਮਾਰਿਆ ਹੈਂ ਵੀ ਚਲੋ ਯਾਰ, ਰੇਹੜੀਆਂ ਤਾਂ ਲੱਗਦੀਆਂ ਹੀ ਨੇ ਵਿਚਾਰੇ। ਵੈਸੇ ਇੱਕ ਕਾਨੂੰਨ ਆ ਵੀ ਜਿਹਨੂੰ ਟਾਇਰ ਲੱਗੇ ਹੋਣ ਨਾ, ਜਿਹਨੂੰ ਟਾਇਰ ਲੱਗੇ ਹੋਣ, ਉਹਨੂੰ ਤੋੜਿਆ ਨਹੀਂ ਜਾ ਸਕਦਾ ਉਹਨੂੰ, ਕਿਉਂਕਿ ਰੇਹੜੀ ਇੱਕ ਮੂਵਮੈਂਟ ਕਰਦੀ ਆ ਇੱਕ ਜਗ੍ਹਾ 'ਤੇ। ਜੇ ਤਾਂ ਉਹਨੇ ਬੰਨ੍ਹ ਕੇ ਬਣਾਈ ਆ ਤਾਂ ਤਾਂ ਗੱਲ ਵੱਖਰੀ ਆ। ਜੇ ਉਹਨੇ ਬੰਨ੍ਹ ਕੇ, ਮਤਲਬ ਇੱਕ ਜਗ੍ਹਾ ਨਹੀਂ ਖੜ੍ਹੀ ਹੈਗੀ, ਚੱਲਦੀ ਆ, ਤਾਂ ਕਾਰਪੋਰੇਸ਼ਨ ਉਹਨੂੰ ਕੁਛ ਨਹੀਂ ਕਰ ਸਕਦੀ, ਉਹਨੂੰ ਹਟਾ ਨਹੀਂ ਸਕਦੀ, ਕਿਉਂਕਿ ਉਹਨੂੰ ਟਾਇਰ ਲੱਗੇ ਹੋਏ ਨੇ ਤੇ ਉਹ ਇੱਧਰ ਤੋਂ ਉੱਧਰ ਹੋ ਸਕਦੀ ਆ। ਜੇ ਕੋਈ ਬੰਨ੍ਹ ਕੇ ਖੜ੍ਹੀ ਹੋਈ ਚੀਜ਼ ਆ, ਫਿਰ ਉਹਦੇ 'ਤੇ ਰਸਤਾ ਰੋਕਣ ਦੀ, ਵਾਧਾ ਪਹੁੰਚਾਉਣ ਦੀ FIR ਕੀਤੀ ਜਾ ਸਕਦੀ ਆ, ਉਹਨੂੰ ਤੋੜਿਆ, ਨਸ਼ਟ ਕੀਤਾ ਜਾ ਸਕਦਾ ਵਾ। ਇਹ ਕਾਨੂੰਨ ਆ, ਯਾਦ ਰੱਖਿਓ। ਉੱਥੇ ਹੀ ਅੱਡਾ ਬਣਾ ਲੈਂਦੇ ਆ, ਕਹਿੰਦੇ ਜੀ ਮੇਰਾ ਅੱਡਾ। ਉਹ ਅੱਡਾ ਨਹੀਂ ਚੱਲ ਸਕਦਾ, ਬਸ਼ਰਤੇ ਕਿ ਉਹ ਤੁਰਦਾ ਫਿਰਦਾ ਰਵੇ, ਚੱਲਦਾ ਰਵੇ, ਮੂਵਮੈਂਟ ਕਰਦਾ ਰਵੇ। ਇੱਕ ਜਗ੍ਹਾ ਖੜ੍ਹਾ ਕਰਨ 'ਤੇ ਕਾਰਪੋਰੇਸ਼ਨ ਉਹਨੂੰ ਤੋੜ ਸਕਦੀ। ਪੱਕਾ ਅੱਡਾ ਸੀਗਾ, ਇਸ ਕਰਕੇ ਇਹਨੂੰ ਸੀ। ਹੁਣ ਮਸ਼ੀਨ ਫੇਰ ਕਿਸੇ ਪਾਸੇ ਨੂੰ ਗਈ। ਦੱਸ, ਇੱਕੋ ਹੀ ਮਸ਼ੀਨ ਇਹਨੂੰ ਹੀ ਤੋੜਨਾ ਹੀ ਸੀ, ਹੋਰ ਵੀ ਤਾਂ ਕਿੰਨਾ ਕੁਛ ਸੀਗਾ ਰਾਹ ਦੇ ਵਿੱਚ ਲੱਗਿਆ ਹੋਇਆ। ਕੱਲੀ ਇਹ ਤੋੜੀ ਉਹਨੇ। ਉਹ ਚੱਕਤੀਆਂ ਛਤਰੀਆਂ, ਛਤਰੀਆਂ ਚੱਕਤੀਆਂ। ਮਸ਼ੀਨ ਹੁਣ ਇੱਧਰ ਤੋੜ ਭੰਨ ਕਰ ਰਹੀ ਆ। ਆਪਾਂ ਵੀ ਘੁੰਮਦੇ ਪਏ ਆ। ਆਪਾਂ ਵੈਸੇ ਇੱਥੇ ਰਾਤ ਹੀ ਰੁਕਣਾ ਸੀ, ਪਰ ਰਿਲੇਟਿਵ ਕਹਿੰਦੇ ਵੀ ਨਹੀਂ ਜੀ, ਅੱਜ ਸਾਡੇ ਕੋਲੇ ਰੁਕੋ। ਉਹਨੇ ਮੁੰਡੇ ਨੇ ਵੀ ਛੁੱਟੀ ਕਰ ਲਈ। ਮੈਂ ਕਿਹਾ ਚਲੋ ਯਾਰ, ਘੁੰਮਣਾ ਹੀ ਆ ਆਪਾਂ 15 ਕੁ ਦਿਨ, ਤੇ ਫਿਰ ਕੀ ਹੋ ਗਿਆ, ਇੱਕ ਦਿਨ ਹੋਰ ਸਹੀ ਉਰੇ, ਨਾਲੇ ਫਰੀਦਾਬਾਦ ਦੇਖ ਲਾਂਗੇ। ਆ ਯਾਰ, ਟਰਾਲੀ ਵਾਲਾ ਨਾਲ ਨਾਲ ਹੀ ਜਾਈ ਜਾਂਦਾ। ਪਰੇ ਹੋਈਏ ਪਹਿਲਾਂ, ਹੁਣ ਦੇਖੀਏ ਕੀ ਤੋੜਦੇ ਨੇ। ਆ ਚੱਕ ਲਈਆਂ ਰੇਹੜੀਆਂ ਰੂੜੀਆਂ ਜੀਆਂ ਸਾਰਿਆਂ ਨੇ ਆਪਣੀਆਂ। ਜੇ ਕਿਤੇ ਤੁਰਦੇ ਫਿਰਦੇ ਵੇਚਣ, ਫਿਰ ਤਾਂ ਇਹਨਾਂ ਦਾ ਕਾਰਪੋਰੇਸ਼ਨ ਕੁਛ ਵੀ ਨਹੀਂ ਵਿਗਾੜ ਸਕਦੀ। ਉਹ ਲੈ, ਸਾਹਮਣੇ ਚੱਲ ਕੇ ਦਿਖਾਉਂਦੇ ਆ। ਆਪਾਂ ਹੈ ਵੀ ਦੂਜੇ ਏਰੀਏ 'ਚ ਆ ਨਾ, ਕੀ ਪਤਾ ਇਹ ਕੀ ਕਹਿਣ ਭਾਈ। ਅੱਜ ਕੱਲ੍ਹ ਲੋਕੀ ਤਾਂ ਕੈਮਰੇ ਨੂੰ ਵੱਧ ਪੈਂਦੇ ਨੇ ਵੀ ਉਹ ਮੋਬਾਈਲ ਤੇ ਵੀਡੀਓ ਨਹੀਂ ਬਣਾਉਣੀ ਓਏ। ਮੈਂ ਕਹਿੰਦਾ ਚੱਲ ਕੋਈ ਨਹੀਂ, ਆਪਾਂ ਦੂਰੋਂ ਦੂਰੋਂ ਬਣਾ ਰਹੇ ਆ। ਆਪਣਾ ਸ਼ਹਿਰ ਹੋਵੇ ਤਾਂ ਸਭ ਪਤਾ ਹੁੰਦਾ ਵੀ ਕਿੱਥੇ ਕੀ ਕਹਿਣਾ, ਕੀ ਨਹੀਂ ਕਹਿਣਾ। ਹੁਣ ਇੱਧਰੋਂ ਤਾਂ ਸਾਰਿਆਂ ਨੇ ਚੱਕ ਤੇ ਚੌਂਟੇ, ਅੱਗੇ ਚੱਲ ਕੇ ਦੇਖਦੇ ਆਂ ਕੀ ਹੈ, ਕੀ ਨਹੀਂ ਹੈ। ਕਿੰਨੇ ਕੁ ਅੱਜ ਲੋਕ ਸਵੇਰੇ ਸਵੇਰੇ ਆਪਦਾ ਲੈ ਕੇ ਆਏ ਹੋਣਗੇ। ਉਹ ਲੈ, ਉਹ ਤੋੜ ਰਹੇ ਨੇ ਹੁਣ ਖੋਖਾ, ਸਿਗਰਟ ਵਾਲਾ ਖੋਖਾ, ਪਾਨ ਖੋਖਾ। ਇਹ ਚੱਕਤਾ, ਚੱਕਤਾ, ਚੱਬਦੇ ਚੱਬਦੇ ਚੱਬਦੇ, ਮਾਰ ਜ਼ੋਰ, ਮਾਰ ਜ਼ੋਰ, ਢਾਹ ਲਿਆ।
ਆਹ ਹੈਗਾ ਦੇਖ ਲਓ ਸਰਕਾਰੀ ਹਸਪਤਾਲ ਫਰੀਦਾਬਾਦ, ਪ੍ਰਜਨਨ ਐਵੰ ਸ਼ਿਸ਼ੂ ਸਵਾਸਥ ਕੇਂਦਰ। ਤੇ ਬੰਦਾ ਵਿੱਚ ਹੀ ਬੈਠਾ ਸੀ ਭੈਣ ਚੋ ਯਾਰ, ਬੰਦਾ ਵਿੱਚ ਹੀ ਬੈਠਾ ਸੀਗਾ, ਤਾਂ ਮੈਨੂੰ ਲੱਗਦਾ ਉਹਨੇ ਪੰਜਾ ਨਹੀਂ ਮਾਰਿਆ, ਨਹੀਂ ਤਾਂ ਪੰਜਾ ਮਾਰਨ ਲੱਗਿਆ ਸੀ। ਇੱਧਰ ਵੀ ਸਾਰੇ ਇਕੱਠੇ ਹੋ ਗਏ ਨੇ, ਆਹ ਸਮਾਨ ਹਟਾ ਰਹੇ ਨੇ। ਬੰਦਾ ਅੰਦਰ ਹੀ ਬਹਿ ਗਿਆ ਮੈਨੂੰ ਲੱਗਦਾ। ਬੰਦੇ ਬੈਠਣ ਕਰਕੇ ਫੇਰ ਮਸ਼ੀਨ ਅੱਗੇ ਲੈ ਚੱਲਿਆ, ਉਹ ਤੋੜਨ ਲੱਗਿਆ ਸੀਗਾ, ਜਾਂ ਤਾਂ ਬੰਦੇ ਕਰਕੇ ਅੱਗੇ ਚਲਾ ਗਿਆ ਜਾਂ ਫਿਰ ਗਾਂਧੀ ਕਰਕੇ ਅੱਗੇ ਚਲਾ ਗਿਆ। ਦੋਨਾਂ 'ਚ ਕੁਛ ਨਾ ਕੁਛ ਇੱਕ ਕੰਮ ਹੋਇਆ ਵਾ, ਨਹੀਂ ਤਾਂ ਪੰਜਾ ਉਹਨੇ ਰੱਖਤਾ ਸੀਗਾ, ਬਸ ਥੱਲੇ ਪ੍ਰੈਸ ਹੀ ਕਰਨਾ ਸੀ। ਉਹ ਮਸ਼ੀਨ ਹੁਣ ਉੱਧਰ ਗਈ। ਅੱਛਾ, ਮੇਨ ਰੋਡ ਖਾਲੀ ਕਰਾ ਰਹੇ ਨੇ, ਪਰ ਉਹ ਰੇਹੜੀ ਜਿਹੀ ਵੀ ਤਾਂ ਪਰਲੇ ਪਾਸੇ ਸੀਗੀ, ਖੋਖਾ ਜਿਹਾ ਜਿਹੜਾ ਸੀਗਾ ਪਰਲੇ ਪਾਸੇ ਸੀ। ਹੁਣ ਅੱਗੇ ਗਏ ਨੇ ਆ, ਜਨਤਾ ਵੀ ਮਗਰ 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 ਮਗਰ। ਮੈਂ ਕਿਹਾ ਯਾਰ ਇਹ ਰਸ਼ ਕਾਹਦਾ ਹੋ ਗਿਆ? ਆਪਾਂ ਆਏ ਸੀਗੇ ਇੱਧਰ ਘੁੰਮਣ ਫਿਰਨ, ਕੁਹੂ ਕਹਿੰਦੀ ਸੀ ਪਾਪਾ ਘੁਮਾ ਕੇ ਲਾਓ। ਗੰਦਗੀ ਬਹੁਤ ਆ ਯਾਰ ਉਰੇ, ਗੰਦਗੀ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਆਹ ਦੇਖੋ, ਹਾਲਾਂਕਿ ਇਹ ਫਰੀਦਾਬਾਦ ਸਮਾਰਟ ਸਿਟੀ ਆ, ਫਰੀਦਾਬਾਦ ਜਿਹੜੀ ਆ ਸਮਾਰਟ ਸਿਟੀ, ਤੇ ਸਮਾਰਟ ਸਿਟੀ ਦੇਖ ਲਓ, ਲੈ ਆਹ ਲੈ, ਇਹ ਸਮਾਰਟ ਸਿਟੀ ਆ। ਚਲੋ ਅੱਗੇ ਹੋਰ ਵੀਡੀਓ ਦਿਖਾਉਂਦਾ ਮੈਂ ਤੁਹਾਨੂੰ। ਉਹ ਗਈ ਮਸ਼ੀਨ ਉਧਰਲੇ ਪਾਸੇ।